ਜਿਸ ਨੂੰ ਇਹ ਵੀਡੀਓ ਪੱਚੀ ਸਤੰਬਰ ਤੋਂ ਪਹਿਲਾਂ ਮਿਲੇਗੀ ਉਹ ਤਰ ਜਾਵੇਗਾ। ਦੋ ਹਜ਼ਾਰ ਪੱਚੀ ਵਿੱਚ ਆ ਰਹੀ ਭਿਆਨਕ ਬਿਮਾਰੀ, ਉਸ ਦੀ ਹਰ ਬਿਮਾਰੀ ਤੋਂ ਰੱਖਿਆ ਪੂਰੀ ਹੋਏਗੀ, ਇੱਕ ਸੌ ਦਸ ਪਰਸੈਂਟ ਗਰੰਟੀ ਹੈ। ਸਤਿਗੁਰੂ ਜੀ ਕਿਰਪਾ ਕਰਨਗੇ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ ਆਪਾਂ ਇੱਕ ਬਚਨ ਪੜ੍ਹਦੇ ਹਾਂ, ਜਿਹੜਾ ਕਿ ਸਾਨੂੰ ਹਰ ਇੱਕ ਗੱਲ ਜਿਹੜੀ ਹੈ ਉਹ ਬਾਖੂਬੀ ਤੌਰ ਤੇ ਸਪਸ਼ਟ ਕਰਦਾ ਹੈ। ਪਾਤਸ਼ਾਹ ਕਹਿੰਦੇ ਨੇ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਹੁਣ ਜਿਹੜੇ ਲੋਕ ਦੁਨੀਆ ਨੂੰ ਫਾਲਤੂ ਡਰਾਈ ਜਾ ਰਹੇ ਨੇ, ਦੁਨਿਆਵੀ ਲੋਕਾਂ ਨੂੰ ਜਿਹੜਾ ਹੈ ਡਰਾਈ ਜਾ ਰਹੇ ਨੇ, ਜਿਹੜੇ ਕਹਿ ਰਹੇ ਵੀ ਇੱਦਾਂ ਹੋਣ ਵਾਲਾ ਹੈ, ਇੱਦਾਂ ਹੋਣ ਵਾਲਾ ਹੈ ਜੀ, ਭਿਆਨਕ ਬਿਮਾਰੀਆਂ ਆਉਣ ਵਾਲੀਆਂ ਨੇ, ਉਹਨਾਂ ਨੂੰ ਪਹਿਲਾਂ ਇੱਕ ਗੱਲ ਪੁੱਛੋ ਕਿ ਤੁਹਾਡੀ ਕੋਈ ਰੱਬ ਨਾਲ ਜਿਹੜੀ ਹੈ ਗੱਲਬਾਤ ਹੋਈ ਹੈ, ਤੁਹਾਡੀ ਪਰਮਾਤਮਾ ਦੇ ਨਾਲ ਕੋਈ ਸਾਂਝ ਪਈ ਹੋਈ ਹੈ ਵੀ ਤੁਸੀਂ ਰੱਬ ਨੂੰ ਮਿਲ ਕੇ ਆਏ ਹੋ, ਵੀ ਤੁਹਾਨੂੰ ਰੱਬ ਨੇ ਦੱਸਿਆ ਹੋਇਆ ਵੀ ਆਹ ਚੀਜ਼ ਹੋਣ ਵਾਲੀ ਹੈ, ਆਹ ਚੀਜ਼ ਨਹੀਂ ਹੋਣ ਵਾਲੀ। ਸੋ ਕੁਝ ਲੋਕਾਂ ਨੂੰ ਜਿਹੜਾ ਹੈ ਭਰਮ ਦੇ ਵਿੱਚ ਪਾ ਕੇ ਡਰਾਇਆ ਜਾ ਰਿਹਾ ਹੈ, ਲੁੱਟਿਆ ਜਾ ਰਿਹਾ ਹੈ। ਤੁਹਾਡੇ ਲਈ ਉਪਾਅ ਕਰ ਦਿਆਂਗੇ। ਸਭ ਤੋਂ ਮੇਨ ਗੱਲ ਇਹ ਹੁੰਦੀ ਹੈ ਵੀ ਤੁਹਾਡੇ ਲਈ ਉਪਾਅ ਕਰ ਦਿਆਂਗੇ, ਤੁਹਾਡੇ ਲਈ ਕੋਈ ਸਪੈਸ਼ਲ ਹਵਨ ਕਰ ਦਿਆਂਗੇ, ਤੁਹਾਡੇ ਲਈ ਆਹ ਕਰ ਦਿਆਂਗੇ, ਤੁਸੀਂ ਇੰਝ ਕਰਾ ਲਓ ਜੀ, ਆਹ ਕਰਾ ਲਓ ਜੀ। ਤੇ ਲੋਕ ਵਿਚਾਰੇ ਡਰਦੇ ਮਾਰੇ ਉਵੇਂ ਕਰਵਾਈ ਜਾ ਰਹੇ ਆ। ਤੇ ਸਾਡੇ ਲੋਕ ਵਿਚਾਰੇ ਡਰ ਬੜੀ ਛੇਤੀ ਜਾਂਦੇ ਆ ਨਾ। ਸਾਧ ਸੰਗਤ, ਲੋਕਾਂ ਨੂੰ ਕੋਈ ਕੁਝ ਕਹੀ ਜਾ ਰਿਹਾ। ਹੁਣ ਮੈਂ ਇੱਕ ਬੇਨਤੀ ਕਰਾਂ, ਆ ਇਸੇ ਸਾਲ ਦੇ ਵਿੱਚ ਉਨੱਤੀ ਮਾਰਚ ਦਾ ਬਹੁਤ ਵੱਡਾ ਰੌਲਾ ਪਿਆ ਹੋਇਆ ਸੀ। ਕਹਿੰਦੇ ਜੀ ਉਨੱਤੀ ਮਾਰਚ ਨੂੰ ਜਿਹੜੀ ਦੁਨੀਆ ਹੈ ਉਹ ਖਤਮ ਹੋ ਰਹੀ ਹੈ, ਉਨੱਤੀ ਮਾਰਚ ਦਾ ਦਿਨ ਜੀ ਬਹੁਤ ਭਾਰੀ ਹੈ, ਉਨੱਤੀ ਮਾਰਚ ਨੂੰ ਦੁਨੀਆ ਖਤਮ ਹੋ ਜਾਏਗੀ, ਰਾਤ ਨੂੰ ਦੁਨੀਆ ਨੇ ਖਤਮ ਹੋਣਾ ਜੀ, ਇੰਝ ਹੋਣਾ, ਬੜਾ ਰੌਲਾ ਪਿਆ ਹੋਇਆ ਸੀ। ਪਰ ਅਸਲ ਦੇ ਵਿੱਚ ਹੋਇਆ ਕੀ? ਹੋਇਆ ਤੇ ਕੁਝ ਵੀ ਨਹੀਂ ਨਾ। ਪਰ ਸਾਡੇ ਲੋਕਾਂ ਨੂੰ ਜਿਹੜਾ ਇੰਝ ਹੀ ਡਰਾ ਰੱਖਿਆ ਸੀ, ਸਾਡੇ ਲੋਕਾਂ ਨੂੰ ਇੰਨਾ ਡਰਾਇਆ, ਸਾਡੇ ਲੋਕ ਜਿਹੜੇ ਸੀ ਬਹੁਤ ਜ਼ਿਆਦਾ ਡਰ ਗਏ। ਕਈਆਂ ਨੇ ਤਾਂ ਜਿਹੜਾ ਹੈ ਆਪਣੇ ਆਪ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਤੇ ਕਈਆਂ ਨੇ ਇੱਥੇ ਕੀ ਕੀਤਾ, ਉਹਨਾਂ ਨੇ ਟਿਕਟ ਕਰਾਈ ਤੇ ਉਹ ਬਾਹਰ ਨੂੰ ਹੋ ਗਏ, ਉਹ ਬਾਹਰ ਨੂੰ ਚਲੇ ਗਏ। ਤੇ ਬਾਹਰ ਜਾ ਕੇ ਕੀ ਖਤਰਾ ਟਲ ਜਾਏਗਾ? ਬਾਹਰ ਜਾ ਕੇ ਖਤਰਾ ਟਲਦਾ ਨਹੀਂ। ਜੇ ਸਾਡੀ ਸਲਾਹ ਹੋਵੇ ਵੀ ਖਤਰਾ ਟਲ ਜੂ, ਜੇ ਲਿਖੀ ਹੋਈ ਤੇ ਫਿਰ ਬਾਹਰ ਵੀ ਹੋ ਜੂ, ਜੇ ਲਿਖੀ ਹੋਈ ਤੇ ਫਿਰ ਬਾਹਰ ਵੀ ਹੋ ਜੂ ਨਾ ਸਾਡੇ ਨਾਲ ਜੋ ਵੀ ਹੋਣਾ। ਪਰ ਸਾਡੇ ਲੋਕ ਜਿਹੜੇ ਨੇ ਫਿਰ ਵੀ ਸਮਝਣ ਨੂੰ ਤਿਆਰ ਹੀ ਹੈ ਨਹੀਂ। ਸਾਡੇ ਲੋਕਾਂ ਨੂੰ ਜਿਹੜੀ ਹੈ ਇੰਨੀ ਕੁ ਜ਼ਿਆਦਾ ਇੱਕ ਬਿਮਾਰੀ ਹੈ ਕਿ ਉਹ ਦੂਸਰੇ ਦੇਹਧਾਰੀ ਲੋਕਾਂ ਤੇ ਵਿਸ਼ਵਾਸ ਬਹੁਤ ਜ਼ਿਆਦਾ ਕਰਦੇ ਨੇ। ਜਦ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਕਹਿੰਦੇ ਨੇ, ਕਹਿੰਦੇ ਸਿੱਖਾ ਡਰ ਨਾ, ਸਿੱਖਾ ਤੂੰ ਡਰ ਨਾ, ਤੇਰਾ ਜਿਹੜਾ ਡਰ ਹੈ ਕਹਿੰਦੇ ਉਹੀ ਇਹਨਾਂ ਲੋਕਾਂ ਲਈ ਸਭ ਤੋਂ ਵੱਡਾ ਹਥਿਆਰ ਹੈ। ਜੇ ਤੂੰ ਡਰਦਾ ਹੈ ਕਹਿੰਦੇ ਤਾਂ ਹੀ ਇਹ ਲੋਕ ਤੇਰੇ ਸਿਰ ਚੜ੍ਹਦੇ ਨੇ, ਤਾਂ ਹੀ ਇਹ ਲੋਕ ਤੈਨੂੰ ਕਹਿੰਦੇ ਡਰਾ ਕੇ ਤੇਤੋਂ ਭਾਈ ਜਿਹੜਾ ਮਰਜ਼ੀ ਕੰਨ ਮਰੋੜ ਕੇ ਕੰਮ ਕਰਵਾ ਲੈਂਦੇ ਨੇ। ਪਰ ਅਸਲ ਦੇ ਵਿੱਚ ਕਹਿੰਦੇ ਤੇਰਾ ਡਰ ਹੀ ਇਹਨਾਂ ਦੀ ਸਭ ਤੋਂ ਵੱਡੀ ਤਾਕਤ ਹੈ।
ਤੂੰ ਡਰ ਨਾ, ਜੇ ਤੂੰ ਡਰਦਾ ਕਹਿੰਦੇ ਤਾਂ ਹੀ ਇਹ ਲੋਕ ਜਿਹੜੇ ਨੇ ਭਾਰੂ ਪੈਂਦੇ ਨੇ ਤੇਰੇ ਤੇ, ਤਾਂ ਹੀ ਇਹ ਲੋਕ ਕਾਬਜ਼ ਨੇ। ਪਰ ਜੇ ਤੂੰ ਡਰਦਾ ਨਹੀਂ, ਕਹਿੰਦੇ ਫੇਰ ਭਾਈ ਤੂੰ ਤੇਰੇ ਵਰਗਾ ਕੋਈ ਜਿਹੜਾ ਹੈ ਦਲੇਰ ਨਹੀਂ ਹੈਗਾ। ਕਹਿੰਦੇ ਜੋ ਹੋਣਾ ਤੂੰ ਪਰਮਾਤਮਾ ਤੇ ਛੱਡ ਦੇ ਡੋਰੀ, ਵੀ ਜੋ ਹੋਣਾ ਉਹ ਪਰਮਾਤਮਾ ਕਰੇਗਾ, ਜੋ ਹੋਣਾ ਉਹ ਸਤਿਗੁਰੂ ਕਰਨਗੇ, ਜੋ ਹੋਣਾ ਮੈਨੂੰ ਉਹਦੇ ਭਰੋਸਾ ਹੈ, ਜੇ ਹੋਣਾ ਹੋਇਆ ਤੇ ਹੋ ਜਾਏਗਾ, ਤੇ ਜੇ ਨਹੀਂ ਹੋਣਾ ਤੇ ਫਿਰ ਕੋਈ ਰੋਕ ਨਹੀਂ ਸਕਦਾ। ਕਹਿੰਦੇ ਸਤਿਗੁਰੂ ਤੇ ਡੋਰੀ ਰੱਖ, ਪਾਤਸ਼ਾਹ ਤੇ ਡੋਰਾ ਰੱਖ, ਕਹਿੰਦੇ ਤੂੰ ਘਬਰਾ ਨਾ। ਪਰ ਅਸੀਂ ਘਬਰਾਈ ਜਾ ਰਹੇ ਹਾਂ, ਡਰੀ ਜਾ ਰਹੇ ਹਾਂ ਤੇ ਲੋਕ ਸਾਨੂੰ ਡਰਾਈ ਜਾ ਰਹੇ ਨੇ। ਮੈਂ ਅਸਲ ਦੇ ਵਿੱਚ ਬੇਨਤੀਆਂ ਤਾਂ ਕਰਕੇ ਸਾਂਝੀਆਂ ਕਰ ਰਿਹਾ ਕਿਉਂਕਿ ਪੱਚੀ ਸਤੰਬਰ ਦਾ ਹੁਣ ਦੁਬਾਰਾ ਤੋਂ ਰੌਲਾ ਪੈ ਗਿਆ। ਕਹਿੰਦੇ ਜੀ ਪੱਚੀ ਸਤੰਬਰ ਤੋਂ ਪਹਿਲਾਂ ਪਹਿਲਾਂ ਆਹ ਕੰਮ ਕਰ ਲਓ, ਨਹੀਂ ਤੇ ਤੁਹਾਨੂੰ ਮੁਸ਼ਕਲ ਹੋ ਜਾਏਗੀ, ਬਹੁਤ ਵੱਡੀ ਮੁਸ਼ਕਲ ਹੋਣੀ ਹੈ, ਆਪ ਜੀ ਬੜੀ ਵੱਡੀ ਮੁਸ਼ਕਲ ਦੇ ਵਿੱਚ ਫਸ ਜਾਓਗੇ, ਆਪ ਜੀ ਬੜੀ ਵੱਡੀ ਮੁਸ਼ਕਲ ਦੇ ਵਿੱਚ ਫਸਣ ਵਾਲੇ ਹੋ। ਬੜਾ ਜਿਹੜਾ ਹੈ ਲੋਕਾਂ ਨੂੰ ਡਰਾਇਆ ਜਾ ਰਿਹਾ, ਧਰਮ ਦੇ ਨਾਮ ਤੇ ਠੱਗੀਆਂ ਮਾਰੀਆਂ ਜਾ ਰਹੀਆਂ ਨੇ, ਧਰਮ ਦੇ ਨਾਂ ਤੇ ਲੋਕਾਂ ਨੂੰ ਡਰਾਇਆ ਜਾ ਰਿਹਾ, ਬੜਾ ਕੁਝ ਕੀਤਾ ਜਾ ਰਿਹਾ, ਪਰ ਅਸਲ ਦੇ ਵਿੱਚ ਹੋਣਾ ਕੁਝ ਵੀ ਨਹੀਂ। ਸਾਡੇ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਪੈਸੇ ਲੁੱਟੇ ਜਾ ਰਹੇ ਨੇ, ਸਾਡੇ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਜਿਹੜਾ ਹੈ ਇਹ ਸਭ ਕੁਝ ਲਿਆ ਜਾ ਰਿਹਾ ਤੇ ਸਾਡੇ ਲੋਕ ਡਰਦੇ ਮਾਰੇ ਵਿਚਾਰੇ ਕੋਈ ਕੁਝ ਕਰੀ ਜਾ ਰਿਹਾ, ਕੋਈ ਕੁਝ ਕਰੀ ਜਾ। ਪਰ ਅਸਲ ਦੇ ਵਿੱਚ ਕੋਈ ਕਹਿੰਦਾ ਤੇਰੀ ਕੁੰਡਲੀ ਵਿੱਚ ਦੋਸ਼ ਹੈ, ਕੋਈ ਕੁਝ ਕਹਿ ਦਿੰਦਾ, ਕੋਈ ਕਹਿੰਦਾ ਉਪਾਅ ਕਰਾ ਲਓ, ਕੋਈ ਕਹਿੰਦਾ ਹਵਨ ਕਰਾ ਲਓ। ਹੁਣ ਸਾਡੇ ਵਾਲਾ ਲਾਣਾ, ਉਹ ਕਹਿੰਦੇ ਜੀ ਤੁਸੀਂ ਸੰਪਟ ਪਾਠ ਕਰਾ ਲਓ ਜੀ, ਤੇ ਕੋਈ ਕਹਿੰਦਾ ਜੀ ਤੁਸੀਂ ਸਹਿਜ ਪਾਠ ਕਰਾ ਲਓ ਜੀ, ਕੋਈ ਕੁਝ ਕਰਾ ਲਓ। ਠੀਕ ਹੈ, ਪਾਠ ਕਰਨਾ ਜਾਂ ਕਰਾਉਣਾ ਮਾੜੀ ਗੱਲ ਨਹੀਂ, ਪਾਠ ਕਰਾਓ ਤੇ ਬੈਠ ਕੇ ਸੁਣੋ ਵੀ। ਇਹ ਮਤਲਬ ਨਹੀਂ ਅਸੀਂ ਤੇ ਜੀ ਭੇਟਾ ਦੇ ਦਿੱਤੀ ਪਾਠ ਭਾਈ ਸਾਹਿਬ ਜੀ ਹੁਣ ਤੁਸੀਂ ਕਰੋ, ਤੁਹਾਡੀ ਜ਼ਿੰਮੇਵਾਰੀ ਹੈ। ਨਹੀਂ ਨਹੀਂ, ਗੱਲ ਇਹ ਹੈ ਵੀ ਪਾਠ ਕਰਾਇਆ ਤੇ ਬੈਠ ਕੇ ਸੁਣੋ ਸਾਧ ਸੰਗਤ, ਨਹੀਂ ਤੇ ਪਹਿਲੀ ਗੱਲ ਆਪ ਹੀ ਪਾਠ ਕਰੋ। ਤੇ ਸਭ ਤੋਂ ਵੱਧ ਜੇਕਰ ਅਸੀਂ ਇਸ ਗੱਲ ਨੂੰ ਅਪਣਾਵਾਂਗੇ ਤੇ ਸਾਡੀ ਜਿਹੜੀ ਰੱਖਿਆ ਮੇਰੇ ਸਤਿਗੁਰੂ ਨੇ ਆਪ ਹੀ ਕਰ ਦੇਣੀ ਹੈ। ਪਰ ਕਿਉਂਕਿ ਸਤਿਗੁਰੂ ਕੀ ਹੈ? ਸਤਿਗੁਰੂ ਰੱਖਿਆ ਕਰਨ ਵਾਲਾ ਹੈ। ਸਤਿਗੁਰੂ ਸਾਡੇ ਸਹਾਇਕ ਨੇ, ਸਤਿਗੁਰੂ ਸਾਡੇ ਰੱਖਿਅਕ ਨੇ, ਸਾਡੇ ਪ੍ਰਤਪਾਲਕ ਨੇ। ਸਤਿਗੁਰ ਸਭਨਾ ਪ੍ਰਤਪਾਲਦਾ, ਪਾਤਸ਼ਾਹ ਕਹਿੰਦੇ ਸਤਿਗੁਰੂ ਸਭਨਾਂ ਦੀ ਰੱਖਿਆ ਕਰਦਾ ਹੈ। ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ, ਕਹਿੰਦੇ ਸਤਿਗੁਰੂ ਜਿਹੜਾ ਹੈ ਸਿੱਖ ਨੂੰ ਸੰਭਾਲਦਾ ਹੈ। ਕਹਿੰਦੇ ਇੱਕ ਗੱਲ ਹੋਰ, ਕਹਿੰਦੇ ਗੁਰ ਕਾ ਸਿੱਖ ਵਿਕਾਰ ਤੇ ਹਟੈ, ਕਹਿੰਦੇ ਗੁਰੂ ਕਾ ਸਿੱਖ ਵਿਕਾਰਾਂ ਤੋਂ ਹਟ ਜਾਂਦਾ ਹੈ ਜੇ ਗੁਰੂ ਕਿਰਪਾ ਕਰਦੇ। ਗੁਰੂ ਕਿਰਪਾ ਕਦੋਂ ਕਰਦਾ? ਜਦੋਂ ਆਪਾਂ ਉਹਦੇ ਵਰਗੇ ਬਣਾਂਗੇ। ਪਾਤਸ਼ਾਹ ਕਹਿੰਦੇ ਸੁਣਿਐ ਦੂਖ ਪਾਪ ਕਾ ਨਾਸ, ਜਦੋਂ ਆਪਾਂ ਸਤਿਗੁਰੂ ਵਰਗੇ ਬਣ ਜਾਵਾਂਗੇ ਦੁੱਖਾਂ ਦਾ ਨਾਸ਼ ਸਾਡੇ ਤਾਂ ਹੋਣਾ। ਕਹਿੰਦੇ ਜਦੋਂ ਅਸੀਂ ਗੁਰੂ ਦੀ ਸੁਣਾਂਗੇ, ਅਸੀਂ ਗੁਰੂ ਦੀ ਸੁਣ ਨਹੀਂ ਰਹੇ, ਅਸੀਂ ਬਸ ਆਪਣੇ ਹਿਸਾਬ ਨਾਲ ਚੱਲੀ ਜਾ ਰਹੇ ਹਾਂ। ਤੇ ਕੋਈ ਕਹਿੰਦਾ ਮਹਾਂਪਰਲੋ ਆ ਰਹੀ ਹੈ, ਕੋਈ ਕਹਿੰਦਾ ਬਿਮਾਰੀ ਆ ਰਹੀ ਹੈ, ਕੋਈ ਕੁਝ ਕਹੀ ਜਾ ਰਿਹਾ, ਕੋਈ ਕੁਝ ਕਹੀ ਜਾ ਰਿਹਾ। ਆਪੋ ਆਪਣੇ ਤਰੀਕਿਆਂ ਨਾਲ ਸਾਰੇ ਚੱਲੇ ਹੋਏ ਨੇ, ਆਪੋ ਆਪਣੇ ਤਰੀਕਿਆਂ ਨਾਲ ਸਾਰੇ ਲੱਗੇ ਹੋਏ ਨੇ। ਕੋਈ ਕਿਸੇ ਨੂੰ ਲੁੱਟ ਰਿਹਾ, ਕੋਈ ਕਿਵੇਂ ਲੁੱਟੀ ਜਾ ਰਿਹਾ, ਕੋਈ ਕਿਵੇਂ ਕਰੀ ਜਾ ਰਿਹਾ, ਕੋਈ ਕਿਸੇ ਨੂੰ ਪਰਵਾਹ ਹੀ ਹੈ ਨਹੀਂ। ਸਾਧ ਸੰਗਤ, ਇਸ ਕਰਕੇ ਮੈਂ ਬੇਨਤੀ ਕਰਾਂ ਵੀ ਸਮਾਂ ਤੇ ਭਿਆਨਕ ਆ ਰਿਹਾ ਹੈ, ਪਰ ਲੋਕਾਂ ਦਾ ਇੱਕ ਬਿਜ਼ਨਸ ਬਣਿਆ ਹੋਇਆ। ਲੋਕ ਹਜੇ ਵੀ ਜਿਹੜਾ ਹੈ ਟਲ ਨਹੀਂ ਰਹੇ, ਲੋਕ ਹਲੇ ਵੀ ਜਿਹੜਾ ਡਰ ਨਹੀਂ ਰਹੇ। ਪਰਮਾਤਮਾ ਦਾ ਜਿਹੜਾ ਹੈ ਡਰ ਹੀ ਕੋਈ ਨਹੀਂ ਹੈਗਾ। ਪਰਮਾਤਮਾ ਤੋਂ ਲੋਕ ਡਰ ਹੀ ਨਹੀਂ ਰਹੇ, ਸਤਿਗੁਰੂ ਤੋਂ ਲੋਕ ਡਰ ਹੀ ਨਹੀਂ ਰਹੇ। ਉਹਨਾਂ ਨੂੰ ਇਹ ਹੈ ਵੀ ਕੋਈ ਆਏਗਾ ਸਾਧਨ ਤਾਂ ਅਸੀਂ ਜਿਹੜਾ ਹੈ ਆਪਣਾ ਕਰ ਦਾਂਗੇ ਪ੍ਰੋਗਰਾਮ ਸ਼ੁਰੂ। ਮੈਂ ਹੈਰਾਨਗੀ ਹੋਈ ਜਦੋਂ ਮੈਨੂੰ ਕਿਸੇ ਇੱਕ ਭੈਣ ਨੇ ਦੱਸਿਆ ਕਿ ਜਦੋਂ ਜੀ ਕੁਝ ਸਟੇਟਾਂ ਦੇ ਵਿੱਚ, ਚਲੋ ਮੈਂ ਨਾਂ ਨਹੀਂ ਲੈਂਦਾ, ਕਹਿੰਦੇ ਉੱਥੇ ਹੜ੍ਹ ਆਏ, ਇੰਨੇ ਰਾਸ਼ਨ ਦੇ ਰੇਟ ਵਧਾਤੇ, ਪਾਣੀ ਦੀ ਬੋਤਲ ਜਿਹੜੀ ਹੈ ਚਾਲੀ ਦੀ ਕਰਤੀ, ਪਾਣੀ ਦੀ ਬੋਤਲ ਜਿਹੜੀ ਹੈ ਆਮ ਵੀਹ ਰੁਪਏ ਦੀ ਸਾਡੇ ਮਿਲਦੀ ਹੈ, ਕਹਿੰਦੇ ਬਹੁਤੀਆਂ ਥਾਵਾਂ ਤੇ ਬੋਤਲ ਸੌ ਸੌ ਰੁਪਏ ਦੀ ਵੇਚੀ ਹੈ, ਜਦੋਂ ਪੀਣ ਵਾਲੇ ਪਾਣੀ ਦੀ ਕਿੱਲਤ ਹੋ ਗਈ। ਇੱਕ ਮਨੁੱਖ ਹੀ ਦੂਜੇ ਮਨੁੱਖ ਦਾ ਵੈਰੀ ਬਣਿਆ ਪਿਆ। ਦੋ ਹਜ਼ਾਰ ਪੱਚੀ ਦੇ ਵਿੱਚ ਚਾਹੇ ਬਿਮਾਰੀ ਆਵੇ ਚਾਹੇ ਪਰਲੋ ਆਵੇ ਆਉਣ ਵਾਲੇ ਸਮੇਂ ਦੇ ਵਿੱਚ, ਪਰ ਸਿੱਖੋ ਇਹ ਗੱਲ ਯਾਦ ਰੱਖਿਓ ਵੀ ਆਪਣੇ ਲੋਕਾਂ ਦੀ ਜ਼ਰੂਰ ਬਾਂਹ ਫੜਿਓ ਜਿਹੜੇ ਕਿ ਆਰਥਿਕ ਪੱਖੋਂ ਤੰਗ ਨੇ, ਮਜਬੂਰ ਨੇ, ਉਹਨਾਂ ਲੋਕਾਂ ਦਾ ਜਿਹੜਾ ਹੈ ਸਹਾਰਾ ਜ਼ਰੂਰ ਬਣਿਓ। ਹਾਂ, ਉਸ ਹਰ ਬਿਮਾਰੀ ਤੋਂ ਰੱਖਿਆ ਪੂਰੀ ਹੋਏਗੀ। ਅਸੀਂ ਗੁਰੂ ਨਾਲ ਜੁੜੀਏ, ਸਤਿਗੁਰੂ ਅੱਗੇ ਅਰਦਾਸ ਕਰੀਏ, ਦੋਵੇਂ ਹੱਥ ਜੋੜ ਕੇ, ਸਤਿਗੁਰੂ ਕਿਰਪਾ ਕਰਿਓ, ਪਾਤਸ਼ਾਹ ਜੀ ਮਿਹਰ ਕਰਿਓ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਸਤਿਗੁਰੂ ਕਿਸੇ ਦੇ ਉੱਪਰ ਜਿਹੜਾ ਹੈ ਕੋਈ ਬਿਮਾਰੀ ਦਾ ਅਸਰ ਨਾ ਹੋਵੇ, ਸਤਿਗੁਰੂ ਐਸੀ ਕਿਰਪਾ ਕਰ ਦਿਓ, ਪਾਤਸ਼ਾਹ ਜੀ ਐਸੀ ਮਿਹਰ ਕਰ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਕੇ ਨਿਵਾਜ ਦਿਓ। ਕਹਿੰਦੇ ਵੀ ਹੋਰ ਸਾਨੂੰ ਜਿਹੜਾ ਕੁਝ ਨਹੀਂ ਚਾਹੀਦਾ। ਅਸੀਂ ਗੁਰੂ ਅੱਗੇ ਅਰਦਾਸ ਕਰੀਏ, ਅਸੀਂ ਸਤਿਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਜੀ ਕਿਰਪਾ ਕਰਿਓ, ਕਿਉਂਕਿ ਗੁਰੂ ਕੀ ਹੈ, ਗੁਰੂ ਹਰ ਬਿਮਾਰੀ ਤੋਂ ਸਾਡੀ ਰੱਖਿਆ ਕਰ ਸਕਦਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਆਪਾਂ ਨੇ ਕਈ ਚਮਤਕਾਰ ਹੁੰਦੇ ਵੇਖੇ ਹੋਣੇ, ਜਿੱਥੇ ਕਈ ਜਿਹੜੇ ਨੇ ਐਸੇ ਲੋਕ ਗਏ ਜਿਹੜੇ ਤੁਰ ਨਹੀਂ ਸੀ ਸਕਦੇ ਤੇ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਕੈਂਸਰ ਵਰਗੀਆਂ ਬਿਮਾਰੀਆਂ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੇ ਠੀਕ ਕਰ ਦਿੱਤਾ। ਹੁਣ ਇਹ ਤੋਂ ਵੱਡਾ ਵੈਦ ਕੌਣ ਹੋ ਸਕਦਾ ਹੈ? ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹੁਣ ਇਦੋਂ ਵੱਡਾ ਵੈਦ ਕੋਈ ਹੋਰ ਨਹੀਂ ਹੋ ਸਕਦਾ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਗੁਰਸਿੱਖੋ, ਜਿੱਥੇ ਗੁਰੂ ਦੀ ਕਿਰਪਾ ਵਰਤ ਜਾਏ, ਜਿੱਥੇ ਪਾਤਸ਼ਾਹ ਦੀ ਕਿਰਪਾ ਵਰਤ ਜਾਏ, ਇਹ ਗੱਲ ਯਾਦ ਰੱਖਿਓ ਵੀ ਫਿਰ ਉੱਥੇ ਸਤਿਗੁਰੂ ਜੀ ਐਡੀ ਵੱਡੀ ਕਿਰਪਾ ਕਰਦੇ ਨੇ। ਗੁਰਮੁਖੋ, ਸਤਿਗੁਰੂ ਦੀ ਐਸੀ ਕਿਰਪਾ ਫਿਰ ਵਰਤ ਜਾਂਦੀ ਹੈ, ਕਹਿੰਦੇ ਫਿਰ ਉੱਥੇ ਕੋਈ ਬਿਮਾਰੀ ਨਹੀਂ ਆਉਂਦੀ, ਕੋਈ ਉੱਥੇ ਕਿਸੇ ਨੂੰ ਮਾਰ ਨਹੀਂ ਸਕਦਾ, ਕੋਈ ਭਿਆਨਕ ਤੋਂ ਭਿਆਨਕ ਮਹਾਂਪਰਲੋ ਜਿਹੜੀ ਹੈ ਉਹ ਆ ਜਾਵੇ, ਕਹਿੰਦੇ ਫਿਰ ਉਹਦਾ ਕੱਖ ਨਹੀਂ ਵਿਗਾੜ ਸਕਦੀ। ਮੇਰੇ ਗੁਰੂ ਐਸੀ ਕਿਰਪਾ ਕਰਕੇ ਉਸ ਨੂੰ ਨਿਵਾਜ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਐਸੀ ਕਿਰਪਾ ਕਰਕੇ ਉਸ ਨੂੰ ਨਿਵਾਜ ਦਿੰਦੇ ਨੇ। ਸੋ ਪਿਆਰਿਓ, ਗੁਰੂ ਅੱਗੇ ਅਰਦਾਸ ਕਰੀਏ, ਗੁਰੂ ਤੋਂ ਵੱਡਾ ਵੈਦ, ਡਾਕਟਰ, ਕੋਈ ਹਕੀਮ ਹੈ ਹੀ ਨਹੀਂ।